ਇੱਕ ਜਮਾਤ ਮੈਂ ਕਿਹੜੇ ਪੜਿਆ।
ਸਾਈਨ ਕਰ ਲੈਂਦੇ ਹੋ?
ਕਿਹੜੇ ਸੈਨ, ਭੁੱਲ ਭੱਲ ਗਏ ਸੈਨ ਵੀ। ਬਾਕੀ ਮੈਂ ਤਾਂ ਭੱਜਿਆ ਆਉਂਦਾ ਸੀ ਭਈ, ਮੇਰੀ ਮਾਂ ਤਾਂ ਕਹਿੰਦੀ ਵਗ ਜਾ, ਮੇਰਾ ਬਾਪ ਕਹਿੰਦਾ ਤੂੰ ਬੋਚ ਕੇ ਜੇ ਲੰਘੀ ਬਿਨਾਂ ਜਨਾਲ ਕੰਨੀ ਜਾਊਂ ਮੈਂ ਕੱਚੇ ਪਹੇ ਭੇਡਾਂ ਨਾਲ ਆ ਰਲੀ ਜੀ। ਚੰਗੇ ਸੌਦੇ ਚੋਂ ਤਾਂ 500 ਵੀ ਦੇ ਦਿੰਦੇ ਨੇ, ਪੱਠ ਬੱਕਰੇ ਚੋਂ 200 ਵੀ, ਕੋਈ ਗਰੀਬ ਹੁੰਦਾ 50 ਰੁਪਏ ਵੀ ਦੇਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹਨੂੰ ਅਸੀਂ ਕਹਿੰਦੇ ਨਾ ਤੂੰ ਜਾ ਭਾਈ, 50 ਇਹ ਦੇ ਦੇ ਬਹੁਤ ਨੇ, ਕੋਈ 10 ਦੇਣ ਵਾਲਾ ਵੀ ਹੈ।
ਠੀਕ ਹੈ।
ਮੇਰਾ ਵਿਆਹ ਤਾਂ ਹੋ ਗਿਆ ਤੀ 13 ਕੁ ਸਾਲ ਦੇ ਦਾ।
ਅੱਛਾ ਜੀ।
ਹਾਂ, ਸਾਡੀ ਜਾਤ 'ਚ 13 ਕੁ ਸਾਲ ਦੇ ਨੂੰ ਇਹ ਵਿਆਹ ਦਿੰਦੇ ਨੇ।
ਠੀਕ ਹੈ ਜੀ।
ਅਸੀਂ ਰਾਜਪੂਤ ਠਾਕਰ ਵੀ ਕਹਾਉਂਦੇ ਆ, ਰਬਾਰੀ ਵੀ ਕਹਾਉਂਦੇ ਆ।
ਠੀਕ ਹੈ ਜੀ।
ਸਾਡੇ ਬੁੜੇ ਪਹਿਲਾਂ ਊਠਾਂ ਦੇ ਗਲੇ ਚਾਰਿਆ ਕਰਦੇ, ਹੁਣ ਵੀ ਨੇ ਰਿਸ਼ਤੇਦਾਰਾਂ ਲਵੇ।
ਠੀਕ ਹੈ ਜੀ।
ਚਾਰ ਕਿਉਂ 6 ਤੇ ਬੱਚੇ ਦਾ 7 ਤੇ ਇੱਕ ਕੁੜੀ ਮਰ ਗਈ ਤੀ।
ਖਿੱਚਿਆ ਹੀ ਪਿਆ ਸੀ ਕੰਮ ਜੀ।
ਖਿੱਚਿਆ ਹੋਇਆ ਤਾਂ ਲੈਣਾ ਲਾ ਦਨੇ, ਸਾਨੂੰ ਕੀ ਹਰਜਾਨਾ ਹੁੰਦਾ ਕੋਈ। ਅਸੀਂ ਕਿਹੜਾ ਜ਼ਮੀਨ ਵੰਡ ਕੇ ਦੇਣੀ ਹੈ। ਲੋਕ ਕਹਿੰਦੇ ਤਾਂ ਹੈਗੇ ਬਾਬੇ ਭੰਗੜਾ ਪਾਉਂਦੇ ਨੇ, ਮੈਂ ਬਾਬਾ ਭੰਗੜੇ ਵੀ ਪਾਉਣਾ, ਐ ਨੱਚ ਕੇ ਵੀ ਦਿਖਾਉਣਾ, ਐ ਨੱਚ ਕੇ ਵੀ ਦਿਖਾਉਣਾ, ਚਾਹੇ ਢੋਲ ਵਾਲੇ ਨੂੰ ਲਿਆਈ।
ਹਾਂਜੀ।
ਹਾਂ, ਮੈਂ ਤੈਨੂੰ ਦਬਦਾ ਵੀ ਨਹੀਂ, ਤੇਰੇ ਉੱਤੋਂ ਦੀ ਛਾਲ ਵੀ ਮਾਰ ਜੂ ਮੈਂ, ਬੁੜਾ ਨਾ ਜਾਣੀ। ਢੱਠੇ ਨੇ ਆ ਕੇ ਵਿੱਚ ਤੜਕਿਆਤੀਆਂ ਬੱਕਰੀਆਂ ਪਾੜਤੀਆਂ। ਉਹ 1 ਲੱਖ ਤੇ ਚੱਲਦੇ ਟਰਾਲੇ ਦੇ ਵਿੱਚ ਲੱਗਿਆ ਸਾਰਾ ਮਾਲ, ਅੱਧੀਆਂ ਤਾਂ ਤਿੜਕ ਕੇ ਭੱਜ ਗਈਆਂ।
ਹੂੰ।
ਤਿੰਨ ਬੱਕਰੀਆਂ ਮਾਰਤੀਆਂ, ਇੱਕ ਮਾਰਤਾ ਭਾਈ ਬੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇਦਾਂ ਦੇ ਇਨਸਾਨ ਨਾਲ ਮਿਲਾਉਂਗਾ ਜੋ ਕਿ ਬੱਕਰੀਆਂ ਦੇ ਮੰਡੇ ਵਿੱਚ ਜਦੋਂ ਵੀ ਸੌਦਾ ਕਰਾਉਂਦੇ ਆ ਜਾਂ ਬੱਕਰੀ ਖਰੀਦਣੀ ਹੋਵੇ ਚਾਹੇ ਵੇਚਣੀ ਹੋਵੇ, ਉਹ ਹਮੇਸ਼ਾ ਨੱਚਦੇ ਟੱਪਦੇ ਹੱਸਦੇ ਤੇ ਜਿਹੜੇ ਲੋਕ ਨੇੜੇ ਤੇੜੇ ਖੜੇ ਨੇ ਉਹਨਾਂ ਦਾ ਮਜ਼ਾਕ ਵੀ ਹਸਾਉਂਦੇ ਵੀ ਨੇ। ਤਾਂ ਪਹਿਲੀ ਵਾਰੀ ਦੇਖਿਆ ਹੋਊਗਾ ਤੁਸੀਂ ਸੌਦਾ ਕਰਨ ਮੌਕੇ ਜਿਹੜੇ ਹਸਾਉਂਦੇ ਨੇ ਉਹਨਾਂ ਨੂੰ ਕਹਿੰਦੇ ਆ ਰਾਜੂ। ਰਾਜੂ ਬਾਈ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ।
ਰਾਜੂ ਬਾਈ ਜੀ, ਜਿਹੜੇ ਤੁਹਾਨੂੰ ਚਾਹਣ ਵਾਲੇ ਨੇ ਬਹੁਤ ਜ਼ਿਆਦੇ ਨੇ, ਵੱਡੀ ਗਿਣਤੀ ਵਿੱਚ ਨੇ, ਠੀਕ ਹੈ ਜੀ, ਉਹ ਰਾਜੂ ਨੂੰ ਹਮੇਸ਼ਾ ਵੀਡੀਓ ਵਿੱਚ ਜਦੋਂ ਸੌਦਾ ਕਰਾਉਂਦਾ ਤਾਂ ਨੱਚਦਾ ਟੱਪਦਾ ਹੱਸਦਾ ਤਾਂ ਦੇਖਦੇ ਨੇ, ਪਰ ਅਸਲ ਜ਼ਿੰਦਗੀ ਬਾਰੇ ਤੁਹਾਡੇ ਕੋਈ ਨਹੀਂ ਜਾਣਦਾ।
ਅੱਛਾ ਜੀ, ਅੱਛਾ ਜੀ,
ਅੱਜ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੇ ਚਾਹਣ ਵਾਲੇ ਨੇ ਉਹਨਾਂ ਨੂੰ ਜ਼ਰੂਰ ਆਪਣੀ ਜ਼ਿੰਦਗੀ ਬਾਰੇ ਵੀ ਦੱਸੋ ਜੀ, ਆਪਣੇ ਪਿੰਡ ਬਾਰੇ ਦੱਸੋ, ਆਪਣੇ ਪਰਿਵਾਰ ਬਾਰੇ ਦੱਸੋ।
ਅੱਛਾ।
ਸਭ ਤੋਂ ਪਹਿਲਾਂ ਜੀ ਪਿੰਡ ਬਾਰੇ ਦੱਸਿਆ ਜਾਵੇ ਜੀ, ਤੁਹਾਡਾ ਪਿੰਡ।
ਪਿੰਡ ਤਾਂ ਜੀ ਮੇਰਾ ਦਿੜਬਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਹੁਣ ਤਾਂ ਦਿੜਬਾ ਕਹਿਣ ਲੱਗੇ, ਪਹਿਲਾਂ ਅਬਦੁੱਲਾਪੁਰ ਪਿੰਡ ਤੀ ਸਾਡਾ, ਪਿੰਡ ਦਾ ਨਾਂ ਅਬਦੁੱਲਾਪੁਰ ਤੀ ਪੁਰਾਣਾ ਜ਼ਮਾਨੇ 'ਚ, ਉਦੋਂ ਬਾਅਦ ਦਿੜਬਾ ਕਹਿਣ ਲੱਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਹਾਂ, ਦਿੜਬੇ ਦੇ ਵਿਚਾਲੇ ਸਾਡੇ ਥਾਣਾ ਵੀ ਹੈ, ਪਿੰਡ ਦੇ ਵਿਚਾਲੇ ਬਹੁਤ ਬੜਾ ਥਾਣਾ, ਉੱਚੇ ਥਾਵੇਂ, ਪਿੰਡ ਆਲੇ ਦੁਆਲੇ ਥਾਣਾ ਸਾਡੇ ਵਿਚਾਲੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰਾਜੂ ਬਾਈ, ਜਿਵੇਂ ਤੁਸੀਂ ਇਸ ਕਿੱਤੇ ਨਾਲ ਜੁੜੇ ਹੋਏ ਹੋ ਤਾਂ ਇਹ ਵੀ ਸਾਡੇ ਚਾਹਣ ਵਾਲੇ ਜਿਹੜੇ ਦੇਖਣ ਵਾਲੇ ਨੇ ਉਹਨਾਂ ਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਇਸ ਕਿੱਤੇ ਨਾਲ ਜੁੜਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਬਹੁਤ ਵਧੀਆ ਪਿੰਡ ਹੈ ਸਾਡਾ। ਮੈਨੂੰ ਤਾਂ ਜੀ ਇਸ ਕਿੱਤੇ ਨਾਲ ਜੁੜਿਆਂ ਨੂੰ ਮੇਰਾ ਖਿਆਲ ਉਮਰ ਤਾਂ ਹੋ ਗਈ ਮੇਰੀ 60 ਤੇ 6-7 ਸਾਲ ਦੀ, ਵੀ ਮੇਰਾ ਖਿਆਲ ਹੋ ਗਈ
ਹਾਂਜੀ। ਹਾਂਜੀ।
55 ਸਾਲ ਹੋ ਗਏ ਹੋਣੇ ਇਹ ਕਿੱਤੇ ਨਾਲ ਜੁੜਿਆ ਨੂੰ।
ਠੀਕ ਹੈ ਜੀ। ਸ਼ੁਰੂਆਤ ਤੁਸੀਂ ਇੱਥੋਂ ਹੀ ਕੀਤੀ ਆ ਬੱਕਰੀਆਂ ਦੇ ਨਾਲ ਹੀ?
ਮੈਂ ਤਾਂ ਸ਼ੁਰੂਆਤ ਪਹਿਲਾਂ ਮੈਸਾਂ ਚਾਰੀਆਂ, ਪਹਿਲਾਂ ਪੜ੍ਹੇ ਵੀ ਸਕੂਲ 'ਚ ਪਰੌਂਠੇ ਖਾ ਕੇ ਝੋਲਾ ਸਿੱਟ ਕੇ ਸਿਵਿਆਂ ਵਾਲੀ ਕੰਧ ਟੱਪ ਕੇ ਮੈਂ ਤਾਂ, ਮੇਰਾ ਬਾਪ ਕਹਿੰਦਾ ਵੀ ਤੂੰ ਘਰ ਨੂੰ ਭੱਜੇ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੀ ਪੜ੍ਹਾਈ ਕੀਤੀ ਫਿਰ?
ਇੱਕ ਜਮਾਤ ਮੈਂ ਕਿਹੜੇ ਪੜ੍ਹਿਆ।
ਸਾਈਨ ਕਰ ਲੈਂਦੇ ਹੋ?
ਕਿਹੜੇ ਸੈਨ, ਭੁੱਲ ਭੱਲ ਗਏ ਸੈਨ।
ਫਿਰ ਜਿਹੜਾ ਹਿਸਾਬ ਕਿਤਾਬ ਤੁਸੀਂ ਏਡੇ ਏਡੇ ਵੱਡੇ ਸੌਦੇ ਕਰਾਉਂਦੇ ਹੋ, ਉਹਦੇ ਵਿੱਚ ਫਿਰ ਹਿਸਾਬ ਕਿਤਾਬ ਕਿਵੇਂ ਹੁੰਦਾ?
ਉਹ ਤਾਂ ਮੇਰਾ ਦਿਮਾਗ ਕੰਮ ਕਰਦਾ ਹੈ ਅੰਦਰੋਂ ਵੀ।
ਠੀਕ ਹੈ ਜੀ।
ਬਾਕੀ ਮੈਂ ਤਾਂ ਭੱਜਿਆ ਆਉਂਦਾ ਸੀ ਭਈ, ਮੇਰੀ ਮਾਂ ਤਾਂ ਕਹਿੰਦੀ ਵਗ ਜਾ, ਮੇਰਾ ਬਾਪ ਕਹਿੰਦਾ ਤੂੰ ਬੋਚ ਕੇ ਜੇ ਲੰਘੀ ਬਿਨਾਂ ਜਨਾਲ ਨਹੀਂ ਜਾਊਂ ਮੈਂ ਕੱਚੇ ਪਹੇ ਭੇਡਾਂ ਨਾਲ ਆ ਰਲੀ।
ਰਾਜੂ, ਜੇ ਤੁਸੀਂ ਪੜ੍ਹ ਲਿਖ ਵੀ ਜਾਂਦੇ ਹੁੰਦਾ, ਅਫਸਰ ਲੱਗ ਜਾਂਦੇ, ਪਰ ਜਿਹੜੀ ਹੁਣ ਤੁਹਾਨੂੰ ਲੋਕ ਪਿਆਰ ਕਰਦੇ ਨੇ, ਜਿੱਥੋਂ ਦੀ ਰਾਜੂ ਲੰਘਦਾ, ਹੁਣ ਮੰਡੀ ਦੇ ਵਿੱਚ ਦੀ ਤੁਸੀਂ ਲੰਘਦੇ ਹੋ, ਸਾਰੇ ਤੁਹਾਡੀਆਂ ਨਾਲ ਜੱਫੀਆਂ ਪਾਉਂਦੇ ਨੇ, ਫੋਟੋਆਂ ਕਰਾਉਂਦੇ ਨੇ, ਇਹ ਵੱਧ ਸਕੂਨ ਵਾਲਾ ਲੱਗਦਾ ਜਾਂ ਉਹ ਲੱਗਣਾ ਸੀ ਪੜ੍ਹ ਲਿਖ ਕੇ ਅਫਸਰ ਲੱਗਣਾ?
ਨਾ ਜੀ, ਮੈਂ ਅਫਸਰ ਨਹੀਂ ਲੱਗਣਾ ਤੀ, ਮੈਂ ਤਾਂ ਹੁਣ ਅਫਸਰ ਅਸਲੀ ਆ।
ਉਹੀ ਗੱਲ ਆ ਜੀ।
ਮੈਨੂੰ ਅਫਸਰ ਨੂੰ ਤਾਂ ਗਾਲਾਂ ਕੱਢਦੇ ਲੋਕ।
ਹਾਂ,
ਮੈਂ ਕਿਹੜਾ ਅਫਸਰ ਤੀ, ਮੈਂ ਪਾਪ ਕਰਦਾ, ਕੁੱਟਦਾ ਲੋਕਾਂ ਨੂੰ, ਵੜਦਾ, ਵਾਢੀਆਂ ਲੈਂਦਾ।
ਸਰਕਾਰੀ ਅਫਸਰ ਹੁੰਦੇ ਤੁਸੀਂ ਫਿਰ ਰਿਸ਼ਵਤਖੋਰੀ ਵਾਲੇ ਪਾਸੇ ਵੀ ਜਾਣਾ ਆਪਣੇ ਸੁਭਾਵਿਕ ਹੀ ਆ, ਕਿਉਂਕਿ ਚੱਲਦਾ ਹੀ ਆ।
ਚਲੋ ਹਾਏ, ਉਹ ਤਾਂ ਚੱਲਦਾ ਹੀ ਆ, ਲੈਣਾ ਪੈਂਦਾ 2 ਰੁਪਈਏ ਚਾਹ ਗੁੜ ਜੋਗੇ, ਨੂਣ ਤੇਲ ਜੋਗੇ, ਚਾਹ ਪਾਣੀ।
ਪਰ ਹਾਂਜੀ, ਜਿਵੇਂ ਤੁਸੀਂ ਸੌਦਾ ਕਰਦੇ ਹੋ ਹੁਣ ਮੰਡੀ ਦੇ ਵਿੱਚ, ਤੁਸੀਂ ਜਿਵੇਂ ਗਾਹਕ ਆਉਂਦਾ ਖਰੀਦਣ, ਉਹਨੂੰ ਵੀ ਬੱਕਰੀ ਦਵਾਉਂਦੇ ਹੋ ਤਾਂ ਵੇਚਣ ਵਾਲੇ ਨੂੰ ਵੀ, ਤਾਂ ਉਹਦੇ ਵਿੱਚ ਵੀ ਤੁਹਾਡਾ ਕੀ ਹਿਸਾਬ ਕਿਤਾਬ ਹੁੰਦਾ ਬਾਈ ਜੀ ਇਹ?
ਜੀ। ਚੰਗੇ ਸੌਦੇ ਚੋਂ ਤਾਂ 500 ਵੀ ਦੇ ਦਿੰਦੇ ਨੇ, ਪੱਠ ਬੱਕਰੇ ਚੋਂ 200 ਵੀ, ਕੋਈ ਗਰੀਬ ਹੁੰਦਾ 50 ਰੁਪਈਏ ਵੀ ਦੇਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹਨੂੰ ਅਸੀਂ ਕਹਿੰਦੇ ਨਾ ਤੂੰ ਜਾ ਭਾਈ, 50 ਇਹ ਦੇ ਦੇ ਬਹੁਤ ਨੇ, ਕੋਈ 10 ਦੇਣ ਵਾਲਾ ਵੀ ਹੈ।
ਠੀਕ ਹੈ।
ਗਰੀਬ ਹੈ ਅਮੀਰ ਹੈ, ਅਸੀਂ ਤਾਂ ਦੇਖ ਕੇ ਕੰਮ ਕਰਨਾ ਹੈ।
ਹਾਂਜੀ,
ਬਾਕੀ ਸਾਡੀ ਜ਼ਿੰਦਗੀ ਬਾਰੇ ਜੀ,
ਜ਼ਿੰਦਗੀ ਬਾਰੇ ਵੀ ਦੱਸ ਦਿਓ ਹੁਣ, ਵੀ ਵਿਆਹ ਬਾਰੇ ਵੀ ਦੱਸ ਦਿਓ, ਬੱਚਿਆਂ ਬਾਰੇ ਵੀ ਦੱਸ ਦਿਓ।
ਮੇਰਾ ਵਿਆਹ ਤਾਂ ਹੋ ਗਿਆ ਤੀ 13 ਕੁ ਸਾਲ ਦੇ ਦਾ।
ਅੱਛਾ ਜੀ।
ਹਾਂ, ਸਾਡੀ ਜਾਤ 'ਚ 13 ਕੁ ਸਾਲ ਦੇ ਨੂੰ ਇਹ ਵਿਆਹ ਦਿੰਦੇ ਨੇ।
ਠੀਕ ਹੈ ਜੀ।
ਅਸੀਂ ਰਾਜਪੂਤ ਠਾਕਰ ਵੀ ਕਹਾਉਂਦੇ ਆ, ਰਬਾਰੀ ਵੀ ਕਹਾਉਂਦੇ ਆ।
ਠੀਕ ਹੈ ਜੀ।
ਸਾਡੇ ਬੁੜੇ ਪਹਿਲਾਂ ਊਠਾਂ ਦੇ ਗਲੇ ਚਾਰਿਆ ਕਰਦੇ, ਹੁਣ ਵੀ ਨੇ ਰਿਸ਼ਤੇਦਾਰਾਂ ਲਵੇ, ਬਾਕੀ ਇੱਕ ਦੋ ਮਿਲ ਵੀ ਛੱਡਿਆ ਹੈ ਰਿਸ਼ਤੇਦਾਰਾਂ ਲਵੇ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਅਸੀਂ ਭੇਡਾਂ ਬੱਕਰੀਆਂ ਵੀ ਰੱਖਦੇ ਆ।
ਠੀਕ ਹੈ ਜੀ।
ਤੇ ਅਸੀਂ ਨੇ ਭਾਈ ਜ਼ਿੰਦਗੀ ਦੇ ਵਿੱਚ ਵਿਆਹ ਕਰਾ ਲਿਆ 13 ਸਾਲ ਦੇ ਨੇ। ਉਦੋਂ ਬਾਅਦ ਮੈਂ ਹੋ ਗਿਆ ਅੱਡ 18 ਕੁ ਸਾਲ ਬਾਅਦ।
ਠੀਕ ਹੈ ਜੀ।
18 ਸਾਲ ਦਾ ਹੋ ਗਿਆ ਜਦ ਮੇਰੇ ਦੋ ਕੁੜੀਆਂ ਹੋ ਗਈਆਂ, ਮੈਂ ਅੱਡ ਹੋ ਗਿਆ। ਮੇਰੇ ਬਾਪ ਨੇ ਵਿਚਾਰੇ ਨੇ ਇੰਨੀ ਕੁ ਜਗ੍ਹਾ ਦਿੱਤੀ ਦੋ ਮੰਜਿਆਂ ਦੀ,
ਹਾਂਜੀ।
ਉੱਥੇ ਮੈਨੇ ਛੰਨ ਪਾ ਲਈ। ਪਹਿਲਾਂ ਲੋਕ ਛੰਨਾ ਪਾਉਂਦੇ ਹੁੰਦੇ,
ਠੀਕ ਹੈ ਜੀ।
ਡਲੇ ਕੱਢ ਕੇ ਟੋਭੇ ਚੋਂ, ਚਿਣ ਚਿਣ ਕੇ ਗਾਰਾ ਚ ਵੱਡੇ ਵੱਡੇ ਡਲੇ, ਹੋਰ ਟੋਭੇ ਡਲੇ ਕੱਢਿਆ ਕਰਦੀਆਂ ਤੀਵੀਆਂ ਸੱਬਲਾਂ ਨਾਲ ਪੱਟ ਪੱਟ।
ਉਹ ਚੈੱਕ ਜਿਹੀ ਵਾਲੀ ਮਿੱਟੀ ਦੇ। ਠੀਕ ਹੈ ਜੀ। ਹੂੰ, ਹਾਂਜੀ।
ਹਾਂ ਚੀਰੂ ਆਪਦੀ ਛੰਨ ਬੰਨ ਲਈ ਭਾਈ, ਕਾਨੇ ਕੂਨੇ ਜੇ ਲਿਆ ਕੇ ਫੂਸ ਫਾਂਸ ਆ। ਸਾਡੇ ਪਿੰਡ ਚ ਆ ਗਿਆ, ਕਈ ਸਾਲ ਹੋ ਗਏ ਉਹਨਾਂ ਗੱਲਾਂ ਨੂੰ ਪਾਣੀ, ਉਹ ਪਾਣੀ ਆ
ਠੀਕ ਹੈ ਜੀ।
ਹੂੰ।
ਇੱਕ ਮੰਜਾ ਸਾਡੇ ਲਵੇ, ਦੋਏ ਜੀਆਂ ਲਵੇ, ਇੱਕ ਬਣਾਉਟੂ ਜਿਹਾ ਮੰਜਾ ਬਣਾ ਰੱਖਿਆ ਸੀ ਲੱਕੜਾਂ ਦਾ, ਉੱਤੇ ਸਿੱਟ ਰੱਖਿਆ ਗਦੈਲਾ।
ਹੂੰ।
ਦੋਏ ਜੀ ਅਸੀਂ, ਨਾਲ ਦੋ ਕੁੜੀਆਂ।
ਬੈੱਡਰੂਮ।
ਬੈੱਡਰੂਮ ਕਹਿ ਲੈ, ਸ਼ੈੱਡਰੂਮ ਕਹਿ ਲੈ। ਭਾਈ ਥੱਲਿਓਂ ਦੀ ਵੜ ਗਿਆ ਪਾਣੀ, ਟੰਬੇ ਗਏ ਟੁੱਟ, ਛੰਨ ਤਿਰ ਗਈ ਪਾਣੀ 'ਚ।
ਹੂੰ।
ਉਹ ਵਿਹੜੇ ਦੇ ਲੋਕ ਕਹਿੰਦੇ ਰਾਜੂ ਤਾਂ ਮਰੂਗਾ। ਉਹ ਕਹਿੰਦੇ ਪਾਣੀ ਆ ਗਿਆ ਗੋਡੇ ਗੋਡੇ। ਮੇਰੇ ਚਾਚਾ ਸੀ ਇੱਕ ਸਿੱਖ, ਉਹ ਵਿਚਾਰਾ ਇਹਨਾਂ ਨੇ ਪਾਣੀ ਵੀ ਸਾਡੀਆਂ ਕੁੜੀਆਂ ਚੱਕ ਲਈਆਂ ਮੋਢੇ ਤੇ, ਸਾਨੂੰ ਦੋਏ ਜੀਆਂ ਨੂੰ ਅੰਦਰਲੇ ਘਰ ਲੈ ਗਿਆ। ਕਹਿੰਦਾ ਉਰੇ ਵਕਤ ਕੱਢ ਲਓ 10 ਦਿਨ।
ਹੂੰ।
ਐਨੇ ਉੱਤਰ ਗਿਆ ਪਾਣੀ। ਉਦੋਂ ਬਾਅਦ ਥਾਈ 'ਚ ਧਰ ਲਏ ਭਾਂਡੇ, ਚਾਰ ਕਦਮ ਥਾਈ 'ਚ ਕੱਢੇ।
ਹੂੰ।
ਉਦੋਂ ਬਾਅਦ ਭਾਈ ਆਪਦੀ ਛੰਨ ਤਾਂ ਗਈ ਢਹਿ।
ਹੂੰ।
ਤੇਰੇ ਵਰਗੇ ਲਵੇ ਗਿਆ ਮੈਂ, ਰੁਪਈਏ ਲਿੱਤੇ ਵਿਆਜ ਤੇ।
ਹੂੰ।
3000 ਦੀਆਂ ਗਾਡਰੀਆਂ ਬਾਲੇ ਲਿਆ ਕੇ, ਇੱਟਾਂ ਲਿਆ ਕੇ ਪਿੱਲੀਆਂ ਜਿਹੀਆਂ, ਮੈਂ ਤਾਂ ਕੋਠਾ ਪਾ ਲਿਆ।
ਹੂੰ।
ਕੋਠੇ 'ਚ ਉਹਦਾ ਭਾਈ ਟਾਈਮ ਕੱਟ ਲਿਆ।
ਹੂੰ।
ਉਦੋਂ ਬਾਅਦ ਕਰਦੇ ਕਰਾਉਂਦੇ ਚਾਰ ਕੁ ਲੈ ਲੀਆਂ ਬੱਕਰੀਆਂ ਅੱਡ ਹੋ ਕੇ।
ਹੂੰ।
ਚਾਰ ਕੁ ਕਿਸੇ ਦੀਆਂ ਅਧਿਕਾਰੇ ਤੇ ਸਾਂਭ ਲਈਆਂ, ਅਸੀਂ ਪਾਲੀ ਅਧਿਕਾਰੇ ਤੇ ਸਾਂਭ ਲੈਂਦੇ ਹਾਂ।
ਹੂੰ।
ਸੂਪੀਆਂ ਉਹਨਾਂ ਚੋਂ ਬੱਚੇ ਅੱਧੇ ਆ ਗਏ ਮੈਨੂੰ, ਪੰਜ ਸੱਤ ਨਾਗ ਆਪਦੇ ਹੋ ਗਏ, ਪੰਜ ਸੱਤ ਅਗਲੇ ਨੂੰ ਦਿੱਤੇ।
ਹੂੰ। ਹੂੰ।
ਕੰਮ ਚੱਲਦਾ ਚੱਲਦਾ ਜਿਉਂ ਪੱਤਣ ਤੇ ਬੇੜੀ ਚੜੀ ਤਾਂ ਜਗ ਕੇ ਮੰਡੀਆਂ ਦੇ ਵਿੱਚ ਖੜੀ।
ਹੂੰ। ਹੂੰ।
ਆ ਮੰਡੀਆਂ ਦੇ ਵਿੱਚ ਖੜੇ ਆ ਬਾਈ, ਉਮਰਾਂ ਹੋ ਗਈਆਂ ਮੈਨੂੰ ਪਸ਼ੂ ਚਾਰਦੇ ਨੂੰ, ਮੈਂ ਬੁੜਾ ਹੋ ਗਿਆ।
ਹੂੰ।
ਅੱਜ ਵੀ ਮਹਾਰਾਜ ਦੀ ਦਾਤ ਹੈ। ਘਰ ਵਾਲੀ ਤਾਂ 7 ਸਾਲ ਹੋ ਗਏ ਮਰ ਗਈ।
ਹੂੰ।
ਦੋ ਕੁੜੀਆਂ ਵਿਆਹ ਗਈ ਤੀ, ਇੱਕ ਮੁੰਡਾ ਕੁੜੀ ਮੈਂ ਹੁਣ ਵਿਆਹੇ ਨੇ, ਇੱਕ ਕੁੜੀ ਮੁੰਡਾ ਰਹਿ ਗਏ।
ਠੀਕ ਹੈ ਜੀ। ਚਾਰ ਬੱਚੇ ਸੀਗੇ ਜੀ?
ਮੈਨੇ ਚਾਰ ਕਿਉਂ, 6 ਤੇ ਬੱਚੇ ਦਾ 7 ਤੇ ਇੱਕ ਕੁੜੀ ਮਰ ਗਈ ਤੀ।
ਖਿੱਚਿਆ ਹੀ ਪਿਆ ਸੀ ਕੰਮ ਜੀ।
ਖਿੱਚਿਆ ਹੋਇਆ ਤਾਂ ਲੈਣਾ ਲਾ ਦਨੇ, ਸਾਨੂੰ ਕੀ ਹਰਜਾਨਾ ਹੁੰਦਾ ਕੋਈ? ਅਸੀਂ ਕਿਹੜਾ ਜ਼ਮੀਨ ਵੰਡ ਕੇ ਦੇਣੀ ਹੈ? ਅਸੀਂ ਤਾਂ ਇੱਧਰ ਪਾ ਦਾਂਗੇ ਇੱਕ ਦੀ ਛੰਨ, ਇੱਕ ਦੀ ਇੱਧਰ ਪਾ ਦਾਂਗੇ।
ਠੀਕ ਹੈ।
ਕੋਈ ਪੰਚਾਇਤੀ ਜ਼ਮੀਨ 'ਚ ਸਰਪੰਚ ਨਾਲ ਗੱਲ ਕਰਕੇ ਕੋਈ ਕਾਨੂੰਨੀ ਲੈ ਲਾਂਗੇ।
ਹੂੰ।
ਸਾਨੂੰ ਕੀ ਹੈ ਵੀ ਭੁੱਖੇ ਮਰਨਗੇ ਜਵਾਕ? ਸਾਡੇ ਤਾਂ ਦੋ ਬੱਕਰੀਆਂ ਲੈ ਲਈਆਂ, ਸਾਡੀ ਉਹੀ ਜ਼ਮੀਨ ਹੈ। ਸਾਨੂੰ ਕੀ ਹੁੰਦਾ ਹੈ? ਡੁਗ ਡੁਗੀ ਡੁਗ ਡੁਗੀ ਲੈ ਲਈ, ਕੋਈ ਰਿੱਛ ਦਾ ਬੱਚਾ ਫੜ ਲਿਆ, ਤਮਾਸ਼ਾ ਕਰ, ਆਟਾ ਮੰਗ ਕੇ ਖਾ ਲਾਂਗੇ।
ਸਕੂਨ ਆ ਜੀ। ਬੱਚੇ ਵਧੀਆ ਪੜ੍ਹਾਈ ਲਾ, ਬੱਚਿਆਂ ਨੇ ਵਧੀਆ ਪੜ੍ਹਾਈ ਲਿਖਾਈ ਕਰਕੇ।
ਮਾੜਾ ਕੰਮ ਨਾ ਕਰ, ਐਬ ਨਾ ਕਰ, ਠੱਗੀ ਨਾ ਕਰ, ਚੋਰੀ ਨਾ ਕਰ, ਯਾਰੀ ਨਾ ਕਰ, ਆਹ ਕੰਮਾਂ ਤੋਂ ਬਚ, ਠੀਕ ਹੈ? ਜੇ ਨੱਚ ਕੇ ਭੰਗੜੇ ਪਾ ਕੇ ਡਰਾਮਾ ਕਰਕੇ ਪੈਸੇ ਕਮਾ ਲੈ।
ਹੂੰ।
ਕਿਉਂ ਜੀ? ਲੋਕ ਕਹਿੰਦੇ ਤਾਂ ਹੈਗੇ ਬਾਬੇ ਭੰਗੜਾ ਪਾਉਂਦੇ ਨੇ, ਮੈਂ ਬਾਬਾ ਭੰਗੜੇ ਵੀ ਪਾਉਣਾ, ਐ ਨੱਚ ਕੇ ਵੀ ਦਿਖਾਉਣਾ, ਐ ਨੱਚ ਕੇ ਵੀ ਦਿਖਾਉਣਾ ਮੈਂ, ਚਾਹੇ ਢੋਲ ਵਾਲੇ ਨੂੰ ਲਿਆਈ।
ਹਾਂਜੀ ਹਾਂ।
ਹਾਂ, ਮੈਂ ਤੈਨੂੰ ਦਬਦਾ ਵੀ ਨਹੀਂ, ਤੇਰੇ ਉੱਤੋਂ ਦੀ ਛਾਲ ਵੀ ਮਾਰ ਜੂ ਮੈਂ, ਬੁੜਾ ਨਾ ਜਾਣੀ।
ਹੂੰ।
ਹਾਂ, ਹਜੇ ਫਿੱਟ ਹੈ ਕਹਾਣੀ।
ਇੱਕ ਰਾਜੂ ਹੋਰ
ਤੇ ਬਾਕੀ ਸਰਦਾਰ ਜੀ ਗੱਲ ਸੁਣ ਲੈ, ਮੈਂ ਤਾਂ ਕੱਢ ਲਿਆ ਵਕਤ ਆਪਦਾ, ਬੱਚੇ ਵੀ ਵਿਚਾਰੇ ਦੋ ਰਹਿ ਗਏ ਵੀ ਹੁਣ ਕਰੀਓ।
ਰਾਜੂ ਜੀ ਮੇਰੀ ਨਾ। ਹਾਂਜੀ।
ਘਰ ਵਾਲੀ ਗਈ 5-6 ਸਾਲ ਹੋ ਗਏ ਗੁਜ਼ਰ। ਆਪਾਂ ਦੋ ਕੰਮ ਕਮਾਏ ਨੇ, ਇੱਜ਼ਤ ਕਮਾਈ ਆ ਦੁਨੀਆ ਦੇ ਵਿੱਚ। ਕਿਸੇ ਦੇ ਘਰੇ ਵਗ ਜਾ, ਅਗਲਾ ਕਹਿੰਦਾ ਰਾਜੂ ਬਾਈ ਆ ਗਿਆ, ਆਪਾਂ ਮਾੜੀ ਨਿਗਾਹ ਨਹੀਂ ਚੱਕ ਕੇ। ਜੇ ਤੇਰੀ ਭੈਣ ਹੈ ਤਾਂ ਉਹ ਮੇਰੀ ਪਹਿਲਾਂ ਉਦੋਂ, ਜੇ ਮੈਥੋਂ 10 ਰੁਪਏ ਸਰਨ ਮੈਂ ਕੁੜੀ ਨੂੰ ਦੇ ਕੇ ਆਉਂਗਾ, ਖਾਲੀ ਪੱਲੇ ਨਹੀਂ ਮੁੜਦਾ ਕੁੜੀ ਦੇ ਘਰੋਂ।
ਹੂੰ। ਬਿਲਕੁਲ ਠੀਕ ਆ।
ਜਿੰਨੇ ਕੁ ਹੋਏ ਅਸੀਂ ਤਾਂ ਇੱਜ਼ਤ ਕਮਾਈ ਹੈ ਸਰਦਾਰ ਜੀ। ਹੁਣ ਵੀ ਮਹਾਰਾਜ ਦੀ ਦੇਣ ਹੈ, ਘਰੇ ਆਪਣੇ 20-25 ਬੱਕਰੀਆਂ ਹੈਗੀਆਂ ਚਾਹ ਪਾਣੀ ਕਰਨ ਨੂੰ, ਵੀ ਦੁੱਧ ਕੀਤੋਂ ਮੁੱਲ ਲਵਾਂਗੇ।
ਠੀਕ ਹੈ ਜੀ।
ਚਾਹ ਪਾਣੀ ਕਰਦੇ ਆ ਆਪਦੀਆਂ ਦਾ, ਪੀਂਦੇ ਆ, ਮੰਡੀਆਂ ਚ ਆਉਂਦੇ ਆ, ਸੌਦੇ ਸੂਦੇ ਕਰਾਉਂਦੇ ਆ, 2 ਰੁਪਏ ਕਮਾਉਂਦੇ ਆ, ਆਪਦੇ ਘਰ ਨੂੰ ਵਗ ਜਾਂਦੇ। ਊਂ ਤਾਂ ਲੋਕ ਕਹਿੰਦੇ ਮੈਂ ਅਮਰੀਕਾ ਬੈਠਾ, ਮੈਂ ਕੈਨੇਡਾ ਬੈਠਾ, ਰਾਜੂ ਦਾ ਫੈਨ, ਰਾਜੂ ਦਾ ਫੈਨ।
ਹਾਏ ਹੋਏ।
ਮੈਂ ਕਹਿੰਦਾ ਮੈਂ ਤੁਹਾਡਾ ਫੈਨ ਆ। ਕੋਈ ਗੱਲ ਨਹੀਂ, ਧੰਨਵਾਦ ਮੇਰੇ ਭਾਈਓ, ਪੰਜਾਬੀਓ, ਕੈਨੇਡਾ ਅਮਰੀਕਾ ਜਾਣ ਵਾਲਿਓ, ਸਾਨੂੰ ਤੁਹਾਡਾ ਬੜਾ ਆਸਰਾ ਹੈ, ਰੱਬ ਲੋਕੋ ਤੁਸੀਂ।
ਜਿਹੜਾ ਹਾਦਸਾ ਹੋਇਆ ਰਾਜੂ, ਹਾਦਸੇ ਬਾਰੇ ਦੱਸੋ ਤੁਸੀਂ ਇੱਧਰ ਹਾਦਸੇ ਬਾਰੇ।
ਉਹ ਭਾਈ ਮੇਰੇ ਨਾਲ ਐ ਬਣੀ, ਮੈਂ ਤਾਂ ਫਿਰਦਾ ਮੰਡੀਆਂ 'ਚ ਭਾਈ, ਮੇਰੀਆਂ ਬੱਕਰੀਆਂ ਆਉਂਦੇ ਤੇ ਪਾਲੀ ਹੱਥ ਨੇ ਲਈ ਰੋੜ ਰੋੜ ਆ ਧੁੰਦਾਂ 'ਚ, ਮਹੀਨਾ ਡੇਢ ਹੋ ਗਿਆ।
ਹੂੰ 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 ਠੀਕ ਹੈ ਜੀ।
ਹੱਕੀ ਦੋ ਜਵਾਕ ਰੱਖੇ ਹੋਏ ਨੇ ਮੇਰੇ ਬਗਿਆਨੇ, ਮੇਰੇ ਮੁੰਡੇ ਤਾਂ ਪੜ੍ਹ ਕੇ ਆਉਂਦੇ ਨੇ ਵਿਚਾਰੇ, ਆਥਣੇ ਜੇ ਵਗ ਜਾਂਦੇ ਨੇ ਬੱਕਰੀਆਂ ਦੇ ਮੂਹਰੇ, ਸ਼ਹਿਰ ਵੀ ਲੰਘਵਾ ਲਿਆਉਂਦੇ ਨੇ।
ਠੀਕ ਹੈ। ਹੂੰ
ਉਹ ਭਾਈ ਅਸੀਂ ਮੰਡੀਆਂ 'ਚ ਤੇ ਮੁੰਡੇ ਨੇ ਫੋਨ ਕਰਿਆ, ਕਹਿੰਦਾ ਬੱਕਰੀਆਂ ਦੇ ਵਿੱਚ ਟਰਾਲਾ ਲੱਗਿਆ।
ਠੀਕ ਹੈ ਜੀ।
ਮੈਂ ਭੱਜ ਕੇ ਲੌਂਗੋਵਾਲ ਮੰਡੀ ਤੇ ਲਵੀ ਤੀ, ਘੰਟੇ 'ਚ ਪਿੰਡ ਜਾ ਰਿਹਾ ਬੰਬੂ ਕਾਟਾਂ ਤੇ ਚੜ੍ਹਦਾ ਚੜ੍ਹਦਾ।
ਠੀਕ ਹੈ ਜੀ।
ਮੁੰਡੇ ਨੂੰ ਕਿਹਾ ਚੱਲ ਛੇੜ ਬੱਕਰੀਆਂ, ਕਹਿੰਦੀ ਸਕੂਟਰ ਆਪਾਂ ਚੱਲੀਏ। ਜਾ ਕੇ ਪਾਲੀ ਵਿਚਾਰੇ ਖੜੇ ਪਲਾਟ 'ਚ ਘੇਰੀ, ਕਹਿੰਦੇ ਵੀ ਬੱਕਰੀਆਂ 'ਚ ਟਰਾਲਾ ਲੱਗਿਆ। ਮੈਂ ਕਿਵੇਂ ਲੱਗਿਆ? ਕਹਿੰਦੇ ਢੱਠੇ ਆ ਕੇ ਵੜ ਗਏ ਵਿੱਚ, ਗਾਈਆਂ ਢੱਠੇ ਸੁੰਨੇ।
ਹੂੰ
ਉਹ ਭੱਜੇ ਆਉਂਦੇ ਤੇ ਮੂਹਰੋਂ ਜਵਾਕ ਤੀ ਨਾਲ, ਉਹਨੇ ਮੋੜੇ ਨਹੀਂ ਕੰਜਰ ਬੋਲੇ ਨੇ, ਪਾਲੀ ਜਾਤੀ ਸਾਡੇ ਇੱਕ ਸਿਆਣਾ ਬੰਦਾ ਗੈਲਤੀ। ਢੱਠੇ ਨੇ ਆ ਕੇ ਵਿੱਚ ਤੜਕਿਆਤੀਆਂ ਬੱਕਰੀਆਂ, ਪਾੜਤੀਆਂ। ਉਹ ਇੱਕ ਲੱਖ ਤੇ ਚੱਲਦੇ ਟਰਾਲੇ ਦੇ ਵਿੱਚ ਲੱਗਿਆ ਸਾਰਾ ਮਾਲ, ਅੱਧੀਆਂ ਤਾਂ ਤਿੜਕ ਕੇ ਭੱਜ ਗਈਆਂ।
ਹੂੰ
ਤਿੰਨ ਬੱਕਰੀਆਂ ਮਾਰਤੀਆਂ, ਇੱਕ ਮਾਰਤਾ ਭਾਈ ਬੋਕ।
ਹੂੰ
ਆਸਵੇਂ ਗੁੱਜਰ ਕਿਆ ਤੋਂ ਪਿਛਲੀ ਮੰਡੀ ਮੈਂ 4 ਮਹੀਨੇ ਹੋ ਗਏ ਉਦੋਂ ਲੈ ਗਿਆ ਤੀ ਮੁੱਲ ਖਰੀਦ ਕੇ 55,000 ਦਾ ਬੱਕਰਾ।
ਠੀਕ ਹੈ ਜੀ।
ਮਹੀਨਾ ਹੋਇਆ ਤੀ ਰੁਪਈਏ ਦਿੱਤਿਆਂ ਨੂੰ। ਮੈਂ ਕਿਹਾ ਬੱਕਰੀਆਂ ਅਸਲ ਵਾਲਿਆ ਕਰਾਂਗੇ, ਚੰਗੀ ਨਸਲ ਦਾ ਬੱਕਰਾ ਹੈ।
ਠੀਕ ਹੈ ਜੀ।
ਉਹ ਤਾਂ ਭਾਈ ਉਹਦਾ ਤਾਂ ਪਿੱਛਾ ਟੁੱਟ ਗਿਆ ਵਿਚਾਰੇ ਦਾ। ਤਿੰਨ ਬੱਕਰੀਆਂ ਦੇ ਪੀਚਰੇ ਨਿਕਲ ਗਏ ਜਮੀ ਸੂਣ ਵਾਲੀਆਂ ਦੇ।
ਹੂੰ ਹੂੰ
ਇੱਕ ਮਾਰਤੀ ਮੇਰੀ ਭੇਡ। ਭਾਈ ਮੈਂ ਪਾਲੀਆਂ ਨੂੰ ਕਿਹਾ ਤੁਸੀਂ ਬਚ ਗਏ, ਕਹਿੰਦੇ ਵੀ ਅਸੀਂ ਬਚ ਗਏ, ਤਾਂ ਹੋਰ ਲੈ ਲਾਂਗੇ ਧਾਰ ਸੁਧਾਰ ਕਿਸੇ ਤੋਂ, ਮੈਂ ਬਗਾਨੇ ਪੁੱਤ ਕਿੱਥੋਂ ਪੂਰੇ ਕਰਦਾ। ਚਲ ਉਹਨਾਂ ਨੂੰ ਸਿੱਟ ਕੇ ਅਸੀਂ ਖਦਾਨਾ ਚ ਆ ਗਏ। ਬੱਕਰਾ ਜਿਉਂਦਾ ਤੀ, ਕਿਸੇ ਦੀ ਰੇੜੀ ਕਰਾਈ ਕਰਾਈ ਤੇ 100 ਰੁਪਏ ਚ ਚੱਕ ਕੇ ਘਰੇ ਠੋਕਿਆ।
ਹੂੰ ਹੂੰ
ਉਹ ਦੂਏ ਦਿਨ ਬੱਕਰਾ ਵੀ ਮਰ ਗਿਆ, ਚੱਕ ਕੇ ਬਾੜੇ ਚ ਦੱਬਤਾ।
ਹੂੰ
ਪੰਜ ਬੱਕਰੀਆਂ ਮੇਰੀਆਂ ਐ ਮਰ ਗਈਆਂ। ਇੱਕ ਚੌਥੇ ਕੁ ਦਿਨ ਗੈਲ ਰਹਿ ਗਈ ਪਾਲੀਆਂ ਤੋਂ ਸੂਈ ਹੋਈ ਬੱਕਰੀ, ਐਡਾ ਬੱਚਾ ਤੀ ਗੈਲ, ਕਿਤੇ ਨਹੀਂ ਖਿਆਲ ਰਹੀ ਪਲਾਟਾਂ 'ਚ। ਉਹ ਮੁੜ ਕੇ ਸ਼ਹਿਰ 'ਚ ਆ ਵੜੀ, ਉੱਥੋਂ ਚੋਰ ਲੈ ਗਏ ਚੱਕ ਕੇ ਸੂਈ ਸਵਾਈ ਨੂੰ ਗੈਲੇ ਬੱਚਾ।
ਓਏ ਹੂੰ
ਸਾਰਾ ਬਾਜ਼ਾਰ ਟੋਲ ਲਿਆ, ਚੋਰਾਂ ਨੇ ਬੱਕਰੀ ਵੀ ਨਹੀਂ ਛੱਡੀ, ਤਾਂ ਪਤਾ ਨਹੀਂ ਕਿੱਧਰ ਗਈ ਕਿੱਧਰ ਆਈ, ਖਾ ਗਏ ਕਾ ਪਤਾ ਨਹੀਂ ਮਾਰਤੀ ਕਿ ਵੜਤੀ। ਆਹ ਨੁਕਸਾਨ ਮੇਰਾ ਹੋਇਆ, ਮੈਂ ਵੀਡੀਓ ਵੀ ਪਾਈ।
ਹੂੰ ਕਿਸੇ ਨੇ ਸਾਰ ਨਹੀਂ, ਸਾਰ ਕਿਸੇ ਨੇ ਲਈ।
2-1 ਛੇਕੜ ਮੈਂ ਹੰਬ ਗਿਆ। ਕਿਸੇ ਨੇ ਵੀ ਨਹੀਂ, ਜਿੱਥੇ ਨਹੀਂ ਵਰਸਣਾ ਉੱਥੇ ਵਰਸੀ ਜਾਂਦੇ ਨੇ।
ਹੂੰ
ਜਿਹੜੀ ਧਰਤੀ 'ਚ ਨਹੀਂ ਵਰਸਣਾ, ਜਿਹੜੀ ਧਰਤੀ 'ਚ ਟਿੱਬੇ ਨੇ ਫਸਲ ਨਹੀਂ ਹੁੰਦੀ, ਉੱਥੇ ਵਰਸਦੇ ਨਹੀਂ, ਜਿੱਥੇ ਪੂਰਾ ਪਾਣੀ ਉੱਥੇ ਵਰਸੀ ਜਾਂਦੇ ਨੇ।
ਉੱਥੇ ਕੋਈ ਪੁੱਛਦਾ ਨਹੀਂ। ਹੂੰ
ਮੈਂ ਤਾਂ ਐ ਕਹਿਣਾ ਭਲੇ ਲੋਕੋ, ਚੇ ਮੈਨੂੰ ਇੱਕ ਇੱਕ ਰੁਪਈਆ ਦੇ ਦਿੰਦੇ, ਮੈਂ ਇੱਕ ਮੇਰੀ ਮੰਡੀਆਂ ਡਿਊਟੀ ਸਮਝ ਰੱਖੀ ਐ, ਮੇਰਾ ਘਿਓ ਦੇ ਘੜੇ ਮੁੱਦ ਜਾਣ ਚਾਹੇ, ਮੈਂ ਤਾਂ ਵੀ ਘਰੋਂ ਰਹਿੰਦਾ ਨਹੀਂ।
ਨਾਲ ਮੇਰਾ, ਚਾਹੇ ਸਾਲਾ ਘਰੇ ਭੁੱਖਾ ਮਰ ਜੇ, ਨੀਰਾ ਪਾ ਦਾਂਗੇ ਥੈਲਾ। ਮੈਨੂੰ ਮੰਡੀਆਂ ਦਾ ਸ਼ੌਂਕ ਹੈ। 2 ਰੁਪਏ ਬਣ ਗਏ ਤਾਂ ਵੀ ਠੀਕ ਹੈ, ਨਾ ਬਣੇ ਤਾਂ ਵੀ ਠੀਕ ਹੈ, ਘਰ ਨੂੰ ਮੁੜ ਜਾਂਗੇ, ਕੋਈ ਵੱਡੀ ਗੱਲ ਨਹੀਂ। ਪਰ ਮੇਰੀ ਇੱਜ਼ਤ ਨਹੀਂ ਕਿਸੇ ਨੇ ਕਰੀ। ਤਿੰਨ ਵਾਰੀ ਵੀਡੀਓ ਪਾਈ ਛੇਕੜ, ਮੈਂ ਤਾਂ ਹੰਬ ਗਿਆ ਵੀਡੀਓ ਪਾਉਣੋਂ, ਮੈਂ ਤਾਂ ਪਾਈਏ ਨਹੀਂ। ਮੇਰੇ ਮੁੰਡੇ ਕਹਿੰਦੇ ਨਾ ਕਾਹਤੋਂ ਪਾਉਣਾ, ਕਿਉਂ ਮੰਗਦਾ ਤੂੰ?
ਲੋਕਾਂ ਦੇ ਤਾਂ ਸੌਦੇ ਕਰਾਉਂਦੇ ਹੋ ਤੁਸੀਂ ਨੱਚ ਟੱਪ ਟੱਪ ਕੇ, ਪਰ ਤੁਹਾਡੇ ਨਾਲ ਕੋਈ ਨਹੀਂ ਖੜਿਆ, ਦੁੱਖ ਲੱਗਿਆ?
ਹਾਂ, ਮੇਰੇ ਨਾਲ ਇਸ ਟਾਈਮ 'ਚ ਕੋਈ ਨਹੀਂ ਖੜਿਆ। ਮੇਰੀਆਂ ਬੱਕਰੀਆਂ ਮਾਰ, ਜੇ ਮੈਂ ਪੰਜ ਚਾਰ ਬੱਕਰੀਆਂ ਹੋਰ ਵੀ ਲੈ ਲੈਂਦਾ, ਮੈਂ ਵਿੱਚ ਲਾ ਲੈਂਦਾ ਮੇਰੇ ਬੱਗ ਦੇ ਮੁੱਲ।
ਹੂੰ
ਆਹ ਗੱਲ ਹੈ। ਉਹ ਤਾਂ ਹੁਣ ਤੈਂ ਕਹਤਾ ਵੀ ਦੱਸ ਕੋਈ ਦੁੱਖ ਬਾਰੇ ਨਹੀਂ, ਮੈਂ ਤਾਂ ਭਾਈ ਹੰਬਿਆ ਪਿਆ ਸੀ, ਮੈਂ ਤਾਂ ਵੀਡੀਓ ਵੀ ਨਹੀਂ ਬਣਾਉਂਦਾ ਸੀ ਨਾ।
ਅੱਛਾ ਜੀ।
ਮੈਂ ਤਾਂ ਇੱਕ ਬਾਬੇ ਦੀ ਵਿਚਾਰੇ ਦੇ ਟੁੰਡੇ ਦੀ ਵੀਡੀਓ ਬਣਾਈ ਤੁੰਗ ਵਾਲੀ ਮੰਡੀ, ਉਹਨੂੰ ਕੋਈ ਬਣਾਉਟੂ ਲੋਟ ਦੇ ਗਿਆ 20 ਰੁਪਏ, ਉਹ ਤੋਂ ਉਹ ਲੈ ਗਿਆ ਗਾਨੀ ਮਣਕੇ ਆਈ ਵਾਲੀ।
ਹੂੰ
ਉਹ ਬੁੜੇ ਨੂੰ ਵਿਚਾਰੇ ਨੂੰ ਬਣਾਉਟੂ ਦੇ ਗਿਆ। ਮੈਨੂੰ ਆਇਆ ਗੁੱਸਾ, ਮੈਂ ਦਿਖਾ ਕੇ ਨੋਟ ਉਹਦੀ ਵੀਡੀਓ ਬਣਾਈ, ਵੀਡੀਓ ਬੜੀ ਚੱਲੀ। ਦਿਮਾਗ ਤੇ ਪੜਦਾ ਮੇਰੇ ਪੈ ਗਿਆ, ਮੈਂ ਉਹਦਾ ਨੰਬਰ ਲੈਣਾ ਭੁੱਲ ਗਿਆ। ਪਿੰਡ ਪੁੱਛ ਗਏ, ਮੈਨੂੰ ਆਏ ਦੁਬਈਆਂ ਤੋਂ ਬਹੁਤ ਫੋਨ, ਬਾਈ ਰਾਜੂ ਬੁੜੇ ਦਾ ਨੰਬਰ ਦੇ। ਉਹ ਪਰਸੋਂ ਬੁੜਾ ਮਿਲਿਆ ਮੈਨੂੰ ਵਿਚਾਰਾ, ਉਹਦਾ ਮੈਂ ਨੰਬਰ ਹੁਣ ਲਿਆ। ਜਿਹੜਾ ਮੇਰਾ ਨਫਾ ਨੁਕਸਾਨ ਹੋਇਆ, ਨੰਬਰ ਲਵੇਂਗਾ ਹਟਦਾ ਨਹੀਂ, ਲੈ ਲੈ।
ਲੈਣਾ ਹੀ ਲੈਣਾ।
ਕਰੂ ਕੋਈ ਕਰ ਦੂ, ਨਹੀਂ ਕਰੂ ਤਾਂ ਵੀ ਉਹਦਾ ਰੱਬ ਰਾਜੀ, ਭਲਾ ਕਰੇ ਰੱਬ ਸਭ ਬੰਦਿਆਂ ਦਾ। ਮੇਰਾ 98764 92467, 98764 92467। ਤੇ ਮੇਰਾ ਚੈਨਲ ਵੀ ਚੱਲਦਾ ਹੈ, Raju goat farm Dirba Punjab, Raju goat farm Dirba Punjab, ਮੇਰਾ ਆਪਦਾ ਚੈਨਲ ਵੀ ਚੱਲਦਾ ਹੈ। ਮੈंने ਦੁਨੀਆ ਚੈਨਲਾਂ ਵਾਲੀ ਚੜਾਤੀ, ਮੈਂ ਆਪਦਾ ਭੱਠਾ ਬਿਠਾ ਲਿਆ, ਮੇਰਾ ਚੈਨਲ ਜਮਾ ਨਹੀਂ ਚਲਾਇਆ। ਜੇ ਅੱਜ ਨੂੰ 5 ਸਾਲ ਹੋ ਗਏ ਮੈਨੂੰ ਚੱਲਦੇ ਨੂੰ, ਮੈਂ ਅੱਜ ਨੂੰ ਕਰੋੜਾਂਪਤੀ ਬਣ ਜਾਂਦਾ, ਪਰ ਮੈਂ ਆਪਦੀ ਸੋਚ ਬਾਰੇ ਨਹੀਂ ਸੋਚਿਆ, ਮੈਂ ਲੋਕਾਂ ਦੀ ਸੋਚ ਬਾਰੇ ਸੋਚਿਆ। ਜਿਹੜੇ ਲੋਕ ਅੱਜ ਬਣਾ ਬਣਾ ਕੇ ਵੀਡੀਓ ਮੇਰੇ ਨਾਲ ਤੁਰ ਗਏ, ਉਹਨਾਂ ਨੇ ਮੇਰੀ ਜਾਤ ਨਹੀਂ ਪੁੱਛੀ, ਮੈਂ ਹਟ ਗਿਆ ਉਹਨਾਂ ਨਾਲੋਂ। ਐ ਨਹੀਂ ਕਦੇ ਕਹਿ ਲੈ ਤੇਰੇ ਬੂਟ ਪਵਾ ਦਈਏ ਸਾਲਿਆ, ਜਰਾਬਾਂ ਪਵਾ ਦਈਏ, ਸਿਆਲ ਆ ਗਿਆ। ਮੇਰੀ ਕਦਰ ਕਿਹਨੇ ਕਰੀ? ਤਰਸੇਮ ਧੂਰੀ ਵਾਲੇ ਨੇ ਕਰੀ। ਮੇਰੀ ਕੁੜੀ ਦੇ ਵਿਆਹ 'ਚ ਮੇਰੇ ਬਾਂਡੇ ਖੜਿਆ ਮੋਢੇ ਨਾਲ ਮੋਢਾ ਜੋੜ ਕੇ, ਉਸ ਬੰਦੇ ਨੇ ਬੈੱਡ ਕੁਰਸੀਆਂ ਦਵਾਈਆਂ ਮੈਨੂੰ, ਸਮਾਨ ਦਵਾਇਆ। ਮੈਂ ਵੀਡੀਓ ਕਿਉਂ ਨਹੀਂ ਬਣਾਉਂਗਾ ਉਸ ਬੰਦੇ ਨਾਲ? ਮੈਨੂੰ 1 ਰੁਪਈਆ ਨਾ ਦੇਵੇ, ਮੈਂ ਤਾਂ ਬਣਾਉਂਗਾ ਭਾਈ। ਮੈਂ ਅਨਪੜ੍ਹ ਚਿੱਟਾ ਜਮਾ, ਇੱਕ ਜਮਾਤ ਪੜ੍ਹ ਗਿਆ, ਉਹੀ ਭੁੱਲ ਭੱਲ ਗਿਆ। ਬੱਕਰੀਆਂ ਭੇਡਾਂ ਹੀ ਚਾਰੀਆਂ ਨੇ, ਜ਼ਿਮੀਂਦਾਰਾਂ ਦੀਆਂ ਮੈਸਾਂ ਚਾਰੀਆਂ ਨੇ, ਬੋਤੇ ਚਾਰੇ ਨੇ।
ਆਖਰ ਵਿੱਚ ਜੀ ਰਾਜੂ ਜੀ, ਹੁਣ ਜ਼ਿੰਦਗੀ 'ਚ ਸਕੂਨ ਆ ਬੜਾ, ਤੁਹਾਡਾ ਚਾਹਣ ਵਾਲੇ ਬਹੁਤ ਨੇ, ਜਿਹੜੇ ਵੀ ਮੰਡੀ ਵਿੱਚ ਆਉਂਦੇ ਹੋ ਹੱਸਦੇ ਖੇਡਦੇ ਰਹਿੰਦੇ ਹੋ, ਭਾਵੇਂ ਦੁੱਖਾਂ ਦਾ ਪਹਾੜ ਟੁੱਟਦਾ ਰਿਹਾ ਵਾ, ਹੁਣ ਵੀ ਜ਼ਰੂਰ ਦੁਖੀ ਹੋਏ ਹੋ ਵੀ ਜਿੰਨਾ ਲੋਕਾਂ ਦੀ ਮੈਂ ਹੱਸਦਾ ਟੱਪਦਾ ਨੱਚਦਾ ਵਾਂ, ਉਹਨਾਂ ਦਾ ਮਨੋਰੰਜਨ ਵੀ ਕਰਦਾ, ਪਰ ਮੇਰੇ ਬਾਰੇ ਕੋਈ ਨਹੀਂ ਬੋਲਿਆ।
ਮੈਂ ਤਾਂ ਦਿਲ ਦਾ ਸਾਫ ਆ, ਮੈਂ ਤਾਂ ਕਹਿਦਾ ਮੰਡੀਆਂ ਵਾਲਿਆਂ ਨੇ ਵੀ ਨਹੀਂ ਮੈਨੂੰ ਤਾਂ ਐਂ ਕਿਹਾ ਵੀ ਲੈ ਤੈਨੂੰ ਕੋਈ ਮੇਮਣਾ ਦੇ ਦਈਏ ਅਸੀਂ ਪਾਲ ਲਈ ਭਾਈ।
ਇੱਧਰਲੇ ਪਾਨੇ ਮੂਹਰਲੇ ਉਹ ਬੈਠੇ ਆ ਮੂਹਰਲੇ ਦਰਸ਼ਕ ਉਹਨਾਂ ਦੀ।
ਅੱਛਾ ਹਾਂ ਹਾਂ, ਬਾਕੀ 25 ਤਰੀਕ ਨੂੰ ਮੇਲਾ, ਦਿਨ ਐਤਵਾਰ ਨੂੰ ਵੱਧ ਤੋਂ ਵੱਧ ਪਹੁੰਚਣਾ, ਠੀਕ ਹੈ ਗੱਲ?
ਹਾਂਜੀ, ਇਹਨਾਂ
ਸਾਰਿਆਂ ਨੂੰ ਸਾਡਾ ਖੁੱਲ੍ਹਾ ਸੱਦਾ ਹੈ।
ਸਭ ਵਾਸਤੇ ਵੀ ਸਭ ਮੇਲੇ ਦੇ ਵਿੱਚ ਪਹੁੰਚੋ, ਉੱਥੇ ਮੈਂ ਵੀ ਪਹੁੰਚੂ ਕੰਮ ਛੱਡ ਕੇ, ਰੌਣਕਾਂ ਵਧਾਓ ਮੇਲੇ ਦੀਆਂ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਤੇ Chirag goat farm, Raju goat farm Dirba Punjab, Chaudhary Asbar ji Gujjar, ਜਿਨ੍ਹਾਂ ਨੇ ਸਾਡੇ ਪਾਕਿਸਤਾਨ ਨੂੰ ਮੂਹਰੇ ਪੂਰਾ ਲਿਆਤਾ, ਉਹਨਾਂ ਦੇ ਨਾਲ ਹੀ ਸਾਡੀ ਚੜ੍ਹਾਈ ਹੋਈ ਹੈ ਪੂਰੀ। ਉਹ ਮੇਰੇ ਨਾਲ ਰੋਜ਼ ਲੈਬ ਤੇ ਗੱਲਾਂ ਵੀ ਕਰਦਾ ਆਥਣ ਨੂੰ, ਐ ਤਾਂ ਮੈਂ ਬੌਲਾ ਜਿਹਾ ਲੈਬ ਤੇ ਵੀ ਬਥੇਰੀ ਭਕਾਈ ਮਾਰਦਾ।
ਅੱਛਾ ਜੀ।
ਹਾਂ, ਐਡੀ ਗੱਲ ਨਹੀਂ, ਜਵਾਬ ਨੂੰ ਜਵਾਬ ਦਿੰਨਾ ਮੈਂ, ਜਵਾਬ ਨੂੰ ਜਵਾਬ ਦਿੰਨਾ, ਅਨਪੜ੍ਹ ਹਾਂ, ਜਿਹੜਾ ਮਰਜ਼ੀ ਲੈ ਲਿਓ, ਮੈਂ ਦੇਊਂਗਾ ਸਵਾਲ ਕੱਢ ਕੇ ਮੇਰੀ ਜ਼ਿੰਦਗੀ ਦੇ ਵਿੱਚੋਂ, ਡਰਦਾ ਕਿਸੇ ਤੋਂ ਨਹੀਂ। ਅੱਜ ਗੋਲੀ ਮਰਦੀ ਜੇ ਬਿੰਦਕ ਨੂੰ ਮਰ ਜਾ, ਮੇਰੀ ਕਦਰ ਨਹੀਂ ਕਿਸੇ ਨੇ ਕਰੀ। ਬਹੁਤ ਚੜਾਏ ਮੈਨੇ ਚੈਨਲ ਵਾਲੇ, ਜਿਨ੍ਹਾਂ ਨੂੰ ਉਹ ਵੀ ਮਿਲ ਗਏ ਸਿਲਵਰ ਦੇ ਕੀ ਕਹਿੰਦੇ ਨੇ ਪਤੀਲੇ ਜੇ, ਲੱਖ ਹੋ ਜਾਂਦਾ ਜਦ। ਕਿਸੇ ਨੇ ਨਹੀਂ ਕਿਹਾ ਰਾਜੂ ਬਾਈ ਤੇਰਾ ਧੰਨਵਾਦ, ਤੈਂ ਸਾਡੀ ਚੜ੍ਹਾਈ ਕਰਾਤੀ। ਇੱਕ ਪਿੱਛੇ ਨਹੀਂ, ਕਈ ਯੂਟਿਊਬਰ ਨੇ ਬਹੁਤ ਜ਼ਿਆਦਾ, ਕਈ ਬੰਦੇ। ਹੁਣ ਮੈਂ ਕੀ ਕਰਾਂ, ਨਹੀਂ ਕਰੀ ਨਾ ਸੀ, ਮੈਂ ਤਾਂ ਕਹਤਾ ਮੁੰਦਰਾਂ ਦਿੱਤੀਆਂ ਪਾ, ਚੇਲੇ ਦਿੱਤੇ ਬਣਾ, ਖਾਓ ਤੇ ਕਮਾਓ, ਐਸ਼ ਕਰੋ, ਮੌਜਾਂ ਕਰੋ, ਤੁਹਾਨੂੰ ਮਾੜਾ ਨਹੀਂ ਕਹਿੰਦਾ।
ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਹੈ ਐਸ਼ ਕਰੋ, ਕੋਈ ਗੱਲ ਨਹੀਂ। ਹੁਣ ਮੇਰੀ ਸੋਚ ਹੈ ਵੀ ਜਿਹੜੇ ਛੋਟੇ ਨੇ ਯੂਟਿਊਬਰ ਜਿੰਨੇ ਹੈਗੇ 2000 2500 ਵਾਲੇ ਮੇਰੇ ਲਵੇ ਆ ਜਾ ਕਰੋ, ਬਸ ਥੋੜੀ ਵੀਡੀਓ ਛੱਡ ਦਿਆ ਕਰੂੰ। ਨੱਚਾਓ ਨਚਾਓ ਜਿਵੇਂ ਮਰਜ਼ੀ, ਚਾਹੇ ਰਿਕਾਰਡ ਵੀ ਲਵਾ ਦਿਓ, ਚੱਕ ਦੂੰ ਚਮਕੀਲਾ, ਮਾਂਜ ਦੂੰ ਪਤੀਲਾ।
ਕਿਆ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਨੇ, ਸਾਡੇ ਚੈਨਲ ਨੂੰ ਦੇਖ ਰਹੇ ਨੇ, ਉਹ ਵੀ ਜ਼ਰੂਰ ਰਾਜੂ ਵੀਰ ਦੇ ਨਾਲ ਸਹਿਯੋਗ ਜ਼ਰੂਰ ਕਰੋ। ਚੈਨਲ ਦਾ ਨਾਮ ਵੀ ਦੱਸਤਾ ਵੀਰ ਨੇ, ਆਪਣਾ ਨੰਬਰ ਵੀ ਦੱਸਤਾ, ਜ਼ਰੂਰ ਸਹਿਯੋਗ ਕਰਨਾ ਬਣਦਾ। ਧੁੰਦ ਦੇ ਦਿਨਾਂ ਦੇ ਵਿੱਚ ਕਹਿਰ ਵਾਪਰਿਆ ਸੀਗਾ, ਰਾਜੂ ਦੇ ਦਿਲ ਦੇ ਉੱਤੇ ਉਹ ਦੁੱਖ ਤਾਂ ਜ਼ਰੂਰ ਸੀ, ਪਰ ਫੇਰ ਵੀ ਕਿਸੇ ਨੂੰ ਮੰਡੀ ਦੇ ਵਿੱਚ ਮਹਿਸੂਸ ਨਹੀਂ ਹੋਣ ਦਿੰਦਾ। ਤੇ ਭਾਵੇਂ ਦੁੱਖ ਦਾ ਪਹਾੜ ਟੁੱਟਿਆ, ਪਰ ਦਿਲ ਦੇ ਵਿੱਚ ਹਮੇਸ਼ਾ ਹੱਸਦਾ ਟੱਪਦਾ, ਤਾਂ ਮੰਡੀ ਦੇ ਵਿੱਚ ਨਹੀਂ ਉਹ ਮਹਿਸੂਸ ਕਰਨ ਦਿੰਦਾ, ਕਿਉਂਕਿ ਜੋ ਆਪ ਦੇ ਨਾਲ ਬੀਤੀ ਆ ਲੋਕਾਂ ਨੂੰ ਨਹੀਂ ਦੱਸਿਆ ਉਹਨੇ, ਪਰ
ਦੁੱਖ ਜੀ ਸਾਡੇ ਨਾਲ ਲੱਗੇ ਹੋਏ ਨੇ।
ਜ਼ਰੂਰ ਸਹਿਯੋਗ ਕਰਨਾ ਬਣਦਾ ਵਾ। ਬਾਈ ਰਾਜੂ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣੀ ਜ਼ਿੰਦਗੀ ਦੀ ਜਾਣਕਾਰੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ, ਬਾਹਰਲੇ ਮੁਲਕਾਂ ਵਾਲਿਆਂ ਦਾ ਵੀ ਧੰਨਵਾਦ ਆ। ਬਾਈ ਰਾਜੂ ਦੀ ਮਨਜ਼ੂਰ ਕਰਿਓ ਹਾਜ਼ਰੀ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਵੀ ਕਰਿਓ।
ਹਾਂ, ਥੋੜੀ ਬਹੁਤੀ ਗਾਲ ਕੱਢ ਦਿੰਦੇ ਆ, ਉਹ ਪੰਜਾਬੀਆਂ ਦੀ ਆਦਤ ਆ, ਉਹ ਮਾਫ ਕਰ ਦਿਓ।
ਉਹ ਸਾਡੀ ਬਣੀ ਹੋਈ ਹੈ ਜੀ, ਸਾਡੀ ਗੁਰਪ੍ਰਣਾਲੀ ਤੋਂ ਚੱਲੀ ਹੋਈ ਹੈ।
ਹਾਂਜੀ, ਧੰਨਵਾਦ ਬਾਈ।
ਹਾਂ,
ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।